Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪੂਰੀ ਲੀਡਰਸ਼ਿਪ ਦੇ ਨਾਲ ਆ ਰਹੇ ਨੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ। ਜੋ ਸੂਤਰਾਂ ਤੋਂ ਜਾਣਕਾਰੀ ਆ ਰਹੀ ਹੈ, Punjab ਦੇ ਮੁੱਖ ਮੰਤਰੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ ਦੇ ਨਾਲ ਮੀਟਿੰਗ ਕਰ ਸਕਦੇ ਨੇ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜੋ ਮੇਲਾਂ ਆ ਰਹੀਆਂ ਨੇ ਬੰਬ ਨਾਲ ਉਡਾਉਣ ਦੀ ਹਰਮੰਦਰ ਸਾਹਿਬ ਨੂੰ ਲੈ ਕੇ, ਉਸ ਨੂੰ ਲੈ ਕੇ ਵਿਚਾਰ ਵਟਾਂਦਰਾ ਵੀ ਕੀਤਾ ਜਾ ਰਿਹਾ। ਉੱਤੋਂ ਜਿਹੜੇ ਸਮਾਗਮ ਆ, ਜਿਹੜੇ ਸਮਾਗਮਾਂ ਨੂੰ ਲੈ ਕੇ ਵੀ ਗੱਲਬਾਤ ਕੀਤੀ ਜਾ ਰਹੀ ਹੈ। ਕੁਲਦੀਪ ਸਿੰਘ ਧਾਲੀਵਾਲ ਸਾਡੇ ਨਾਲ ਇਹ ਗੱਲਬਾਤ ਅਸੀਂ ਕਰਾਂਗੇ। ਧਾਲੀਵਾਲ ਸਾਹਿਬ, ਕਿੱਦਾਂ ਦੇਖ ਰਹੇ ਹੋ ਕਿ ਮਾਨ ਸਾਹਿਬ ਇੱਥੇ ਪਹੁੰਚ ਰਹੇ ਨੇ, ਤਿਆਰੀਆਂ ਜਿਹੜੀਆਂ ਹੋ ਚੁੱਕੀਆਂ ਨੇ, ਥੋੜੇ ਸਮੇਂ ਤੱਕ ਇੱਥੇ ਪਹੁੰਚ ਰਹੇ ਨੇ?
ਥੋੜੇ ਚਿਰ ਬਾਅਦ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਵਾਸਤੇ ਆ ਰਹੇ, ਕੁਝ ਮਿੰਟਾਂ 'ਚ ਹੀ ਉਹ ਪਹੁੰਚ ਜਾਣਗੇ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਕਈ ਦਿਨਾਂ ਤੋਂ ਜਿਹੜੇ ਸ਼ੈਤਾਨ ਲੋਕ ਨੇ, ਉਹ ਕੁਝ ਧਮਕੀ ਦੀਆਂ ਈਮੇਲਾਂ ਵਗੈਰਾ ਮਤਲਬ ਜਿਹੜੀਆਂ ਭੇਜਦੇ ਆ, ਜਿਹਦੇ ਨਾਲ ਥੋੜਾ ਮਾਹੌਲ ਜਿਹੜਾ ਚਿੰਤਾ ਦਾ ਵਿਸ਼ਾ ਜਾਂ ਤਣਾਅ 'ਚ ਹੈ। ਉਹਦੇ ਕਰਕੇ ਅੱਜ ਸੀਐਮ ਸਾਹਿਬ ਆਉਣਗੇ। ਸੀਐਮ ਸਾਹਿਬ ਹੋ ਸਕਦਾ ਕਿ ਹੁਣੇ ਹੀ ਐਸਜੀਪੀਸੀ ਦੇ ਕੁਝ ਅਧਿਕਾਰੀਆਂ ਨੂੰ ਜ਼ਰੂਰ ਮਿਲਣਗੇ ਉਹ। ਪਰ ਮੈਂ ਹੀ ਉਦੋਂ ਵੀ ਤੁਹਾਨੂੰ ਕਿਹਾ ਸੀ, ਅੱਜ ਵੀ ਕਿਹਾ ਕਿ ਦਰਬਾਰ ਸਾਹਿਬ ਦੀ ਸੁਰੱਖਿਆ ਜਿਹੜੀ ਹੈ, ਉਹਦੇ ਲਈ Punjab ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੂਰੇ ਪ੍ਰਬੰਧ ਕੀਤੇ। ਕਿਸੇ ਵੀ ਕਿਸਮ ਦਾ ਕੋਈ ਵੀ ਡਰਨ ਵਾਲੀ ਗੱਲ ਨਹੀਂ ਔਰ ਕੋਈ ਵੀ ਬੰਦਾ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠਾ ਜਿਹੜਾ ਸਾਡੇ ਇਸ ਧਾਰਮਿਕ ਸਥਾਨ ਨਾਲ, ਸਿੱਖਾਂ ਦੇ ਮੱਕੇ ਵੱਲ ਅੱਖ ਚੁੱਕ ਕੇ ਵੇਖੇਗਾ, ਸਰ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ, ਭਾਵੇਂ ਦੁਨੀਆ ਦਾ ਕਿਤੇ ਵੀ ਕੋਈ ਬੰਦਾ ਹੋਵੇ, ਉੱਥੋਂ ਫੜ ਕੇ ਲੈ ਆਵਾਂਗੇ।
ਧਾਲੀਵਾਲ ਸਾਹਿਬ, ਮਨਸ਼ਾ ਕੀ ਹੈਗੀ ਹੈ? ਕਿਹੜੇ ਲੋਕ ਨੇ ਜਿਹੜਾ Punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੇ, ਕਿ ਜਿਹੜੇ ਭਾਈਚਾਰੇ ਦੇ ਵਿੱਚ ਵੰਡ ਪਾਉਣਾ ਚਾਹੁੰਦੇ ਨੇ? ਕਿਉਂਕਿ ਅੱਠ ਤੋਂ ਨੌਂ ਮੇਲਾਂ ਹੁਣ ਤੱਕ ਆ ਚੁੱਕੀਆਂ ਨੇ, ਪਰ ਹੁਣ ਸਿਆਸਤ ਵੀ ਇਹਦੇ ਉੱਪਰ ਬਹੁਤ ਜ਼ਿਆਦਾ ਹੋ ਰਹੀ ਹੈ।
ਦੇਖੋ, Punjab ਇਸ ਵੇਲੇ ਤਰੱਕੀ ਦੇ ਰਾਹ ਤੇ ਹੈ। Punjab ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਬਹੁਤ ਡਿਵੈਲਪਮੈਂਟ ਕੀਤੀ ਹੈ, ਪਰ ਕੁਝ ਲੋਕ ਪਿਛਲੇ ਕਈ ਦੋ ਸਾਲਾਂ ਤੋਂ, ਤਿੰਨ ਸਾਲਾਂ ਤੋਂ ਹੀ ਲੱਗੇ ਆ, ਜਦੋਂ ਦੀ ਸਰਕਾਰ ਬਣੀ ਆ, ਉਹ ਕੋਈ ਨਾ ਕੋਈ ਇਦਾਂ ਦਾ ਮਤਲਬ ਛੇੜਦੇ ਰਹਿੰਦੇ ਆ ਕਿ ਜਿੰਨਾ ਸਰਕਾਰ ਜਿਹੜੀ ਆ ਅਸਥਿਰ ਹੋਵੇ, ਮਾਹੌਲ ਖਰਾਬ ਹੋਵੇ। ਪਰ ਅੱਜ ਤੱਕ ਕਦੀ ਨਾ ਇਦਾਂ ਹੋਇਆ, ਨਾ ਹੋਵੇਗਾ। ਕਈ ਵਾਰ ਕੋਸ਼ਿਸ਼ਾਂ ਕੀਤੀਆਂ ਕਈ ਮਤਲਬ ਜਿਹੜੀਆਂ ਇਹ ਸ਼ੈਤਾਨ ਲੋਕਾਂ ਦੀਆਂ ਜਥੇਬੰਦੀਆਂ, ਹੋਰ ਕਈ ਲੋਕ ਜਿਹੜੇ ਉਹ ਕੋਸ਼ਿਸ਼ ਕਰਦੇ ਆ, ਪਰ ਅਸੀਂ ਮਤਲਬ ਜਿਹੜਾ Punjab ਦਾ ਮਾਹੌਲ ਨਾ ਖਰਾਬ ਹੋਇਆ, ਨਾ ਖਰਾਬ ਹੋਣ ਦਿਆਂਗੇ। ਔਰ Punjab ਦੇ ਅੰਦਰ ਜਿਹੜਾ ਵੀ ਬੰਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂ, ਸਰ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਧਾਲੀਵਾਲ ਸਾਹਿਬ, ਪਹਿਲਾਂ ਤੇ ਗੁਰੂ ਘਰਾਂ ਨੂੰ ਮੇਲਾਂ ਆ ਰਹੀਆਂ ਸੀ, ਰਾਤੀ ਏਅਰਪੋਰਟ ਨੂੰ ਵੀ ਆਈ ਹੈ, ਇੱਕ ਫੋਨ ਵੀ ਉੱਥੇ ਆਇਆ, ਉਹਨੂੰ ਵੀ ਉਡਾਉਣ ਦੀ ਧਮਕੀ ਦਿੱਤੀ ਜਾ ਰਹੀ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ, ਉੱਥੇ ਵੀ ਉਹਨਾਂ ਨੇ ਪੂਰੇ ਪ੍ਰਬੰਧ ਕੀਤੇ। ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਲੋਕ ਦੇਸ਼ ਵਿਰੋਧੀ ਨੇ, ਜਿਹੜੇ ਲੋਕ Punjab ਵਿਰੋਧੀ ਨੇ, ਉਹੀ ਇਦਾਂ ਦੇ ਕੰਮ ਕਰਦੇ। ਇਸ ਕਰਕੇ ਅਸੀਂ ਮਤਲਬ ਸਾਰੀਆਂ ਚੀਜ਼ਾਂ ਤੋਂ ਚਿੰਤਤ ਹਾਂ, ਹਰ ਪਾਸਿਓਂ ਚਿੰਤਤ ਹਾਂ। ਅਸੀਂ ਹਰ ਪਾਸੇ ਨਿਗਾਹ ਰੱਖੀ ਹੈ, ਹਰ ਪਾਸੇ ਸਾਡਾ ਖਿਆਲ ਹੈ ਕੌਣ ਕੀ ਕਰਨ ਡਿਆ। ਕਿਤੇ ਵੀ ਕੋਈ ਕਿਸੇ ਨੂੰ ਵਾਰਦਾਤ ਕਰਨ ਦੀ ਜਿਹੜੀ ਆਗਿਆ ਨਹੀਂ ਦਿਆਂਗੇ, ਭਾਵੇਂ ਜੋ ਮਰਜ਼ੀ ਹੋਵੇ।
ਪਰ ਸਿਆਸਤ ਬਹੁਤ ਹੋ ਰਹੀ ਹੈ। ਰਾਜਾ ਵੜਿੰਗ ਵੀ ਆਏ ਸਨ, ਐਮਪੀ ਗੁਰਜੀਤ ਸਿੰਘ ਔਜਲਾ, ਹੋਰ ਵੀ ਬੀਜੇਪੀ ਦੇ ਆਗੂ ਆਏ ਸਨ। ਉਹ ਕਹਿ ਰਹੇ ਕਿ ਸਰਕਾਰ ਚੁੱਪ ਕਿਉਂ ਆ, ਪ੍ਰਸ਼ਾਸਨ ਕਿਉਂ ਚੁੱਪ ਆ, ਪ੍ਰਸ਼ਾਸਨ ਕਿਉਂ ਨਹੀਂ ਲੱਭ ਰਿਹਾ, ਇਹਨਾਂ ਕੋਲ ਬਹੁਤ ਜ਼ਿਆਦਾ ਰਾਈਟ ਹੈਗੇ ਲੱਭਣ।
ਕਿ ਕਦੋਂ ਕਿਉਂ ਕਦੋਂ ਚੁੱਪ ਹੈ ਅਸੀਂ? ਅਸੀਂ ਚੁੱਪ ਆ। ਅੱਜ ਤੋਂ ਕਿੰਨੇ ਦਿਨ ਪਹਿਲਾਂ ਅਸੀਂ ਇੱਕ ਬੰਦਾ ਜਿਹੜਾ ਜਗਰਾਉਂ ਤੋਂ ਜਿਹੜਾ ਇੱਕ ਸਾਈਬਰ ਕ੍ਰਾਈਮ ਵਾਲਾ ਸੀਗਾ, ਉਹਨੂੰ ਫੜ ਕੇ ਲਿਆਏ। ਹੋਰ ਵੀ ਕਰ ਰਹੇ ਕਿਉਂਕਿ ਈਮੇਲਾਂ
ਪਰ ਉਹ ਕਹਿੰਦੇ ਉਹਦੇ ਕੋਲ ਕੁਝ ਬਰਾਮਦ ਨਹੀਂ ਹੋਇਆ, ਜਿਹੜੀ ਮੇਲ ਦੂਜੀ ਆਈ ਉਹਦੇ ਵਿੱਚ ਲਿਖਿਆ ਤੁਸੀਂ ਬੰਦਾ ਹੀ ਗਲਤ ਚੁੱਕ ਲਿਆ ਜੀ।
ਹੂੰ ਨਹੀਂ ਨਹੀਂ ਕੋਈ ਏਦਾਂ ਦੀ ਗੱਲ ਨਹੀਂ। ਅਸੀਂ ਲੱਗੇ ਹਾਂ, ਸਾਡੀਆਂ ਟੀਮਾਂ ਲੱਗੀਆਂ, ਸਾਡਾ ਮਤਲਬ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਲੱਗਾ ਇਸ ਕੰਮ ਤੇ। ਅਸੀਂ ਮਤਲਬ ਪੂਰੀ ਕੋਸ਼ਿਸ਼ ਦੇ ਵਿੱਚ ਹੈ ਕਿ ਸਰ ਕੋਈ ਜਦ ਗੱਲ ਇਹ ਹੈ ਕਿ ਅਸੀਂ ਮਤਲਬ ਕੋਈ ਇਦਾਂ ਦੀ ਘਟਨਾ ਨਹੀਂ ਹੋਣ ਦਿਆਂਗੇ ਜਿਹਦੇ ਨਾਲ Punjab ਦੇ ਵਿੱਚ ਕੋਈ ਮਾਹੌਲ ਖਰਾਬ ਹੋਵੇ ਜਾਂ ਸਾਡੇ ਇਸ ਧਾਰਮਿਕ ਸਥਾਨ ਵੱਲ ਕੋਈ ਬੰਦਾ ਅੱਖ ਚੁੱਕ ਕੇ ਵੇਖੇ। ਕੋਈ ਨਹੀਂ।
ਜਿਹੜੇ ਸਿਆਸਤ ਕਰ ਰਹੇ ਨੇ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਉਹ ਸਿਆਸਤ ਕਰਦੇ ਉਹਦੇ ਤਿੰਨ ਸਾਢੇ ਤਿੰਨ ਸਾਲ ਹੋ ਗਏ ਕਰੀ ਜਾਂਦੇ। ਕੌਣ ਪੁੱਛਦਾ ਰਾਜੇ ਵੜਿੰਗ ਹੋਣਾਂ ਨੂੰ? ਪੁੱਛਦਾ ਕੋਈ? ਲੈ ਏਦਾਂ ਹੀ ਤੁਰੇ ਫਿਰਦੇ, ਉਦਾਂ ਹੀ ਮਰੀ।
ਉਹ ਕਹਿੰਦੇ ਕਿ ਇਹਨਾਂ ਨੇ ਮੰਤਰੀ ਅਸਤੀਫਿਆਂ ਦੇ ਅਸਤੀਫੇ ਦੇਈ ਜਾਂਦੇ ਨੇ, ਮੰਤਰੀਆਂ ਨੂੰ ਅਹੁਦਿਆਂ ਤੋਂ ਲਾਹਿਆ ਜਾ ਰਿਹਾ।
ਕੋਈ ਨਹੀਂ, ਕੋਈ ਨਾ ਲੱਥਾ, ਨਾ ਕੋਈ ਗੱਲ, ਨਾ ਕੋਈ ਬਾਤ। ਸਰ ਇਹਨਾਂ ਨੂੰ ਪਤਾ ਨਹੀਂ ਹੈ, ਸਾਡੀ ਪਾਰਟੀ ਏਦਾਂ ਨਹੀਂ ਹੈ। ਅਸੀਂ aamadmiparty ਦੀ ਸਿਆਸਤ ਕਰਦੇ ਹਾਂ, aamadmiparty ਦੀ ਹੀ ਸਿਆਸਤ ਕਰਾਂਗੇ। ਸਾਡੇ ਲੀਡਰ ਅਰਵਿੰਦ ਕੇਜਰੀਵਾਲ ਜੀ ਨੇ, ਸਾਡੇ ਲੀਡਰ ਭਗਵੰਤ ਮਾਨ ਜੀ ਨੇ, ਇਹ ਜੋ ਮਰਜ਼ੀ ਕਹੀ ਜਾਣ, ਇਹਨਾਂ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ, ਅੱਜ ਤੱਕ ਨਹੀਂ ਪਿਆ। ਇਹ ਤਾਂ ਬੋਲੀ ਜਾਂਦੇ ਵਾਧੂ, ਇਹਨਾਂ ਕੋਲ ਕੋਈ ਏਜੰਡਾ ਨਹੀਂ, ਕੋਈ ਆਰਗੇਨਾਈਜੇਸ਼ਨ ਨਹੀਂ ਕਿ ਮੁੱਖ ਮੰਤਰੀ ਤੁਰੇ ਫਿਰਦੇ ਸਾਰੇ ਹੀ। ਪ੍ਰਤਾਪ ਬਾਜਵਾ ਮੁੱਖ ਮੰਤਰੀ ਆ, ਰਾਜਾ ਵੜਿੰਗ ਜੀ ਮੁੱਖ ਮੰਤਰੀ ਨੇ, ਚੰਨੀ ਜੀ ਮੁੱਖ ਮੰਤਰੀ ਨੇ, ਸੁੱਖੀ ਰੰਧਾਵਾ ਜੀ ਮੁੱਖ ਮੰਤਰੀ ਨੇ। ਇਹਦੇ ਉਹਦੇ
Punjab ਇੱਕ ਹੈ ਤੇ ਮੁੱਖ ਮੰਤਰੀ ਬਹੁਤ ਆ।
Punjab ਇੱਕ ਹੈ, ਇਹਨਾਂ ਨੂੰ ਤਾਂ ਚਾਹੀਦਾ ਜ਼ਿਲ੍ਹਾ ਵਾਈਜ਼ ਮੁੱਖ ਮੰਤਰੀ। ਕਾਂਗਰਸ ਦੇ ਪ੍ਰਧਾਨ ਨੂੰ ਚਾਹੀਦਾ, ਰਾਹੁਲ ਗਾਂਧੀ ਨੂੰ, ਕਿ ਉਹ ਇਹਨਾਂ ਨੂੰ ਜ਼ਿਲ੍ਹਾ ਵਾਈਜ਼ ਮੁੱਖ ਮੰਤਰੀ ਬਣਾ ਦੇ ਜਿੰਨੇ ਮੁੱਖ ਮੰਤਰੀ ਨੇ। ਜੋ ਹਾਲਤ ਹਰਿਆਣੇ 'ਚ ਕਾਂਗਰਸ ਦਾ ਹੋਇਆ, ਇਹਨਾਂ ਮੁੱਖ ਮੰਤਰੀਆਂ ਨੇ Punjab 'ਚ ਉਸ ਉਹ ਹਾਲਤ ਕਰ ਦੇਣੀ। ਤੁਸੀਂ ਦੇਖੀ ਜਾਓ ਕੀ ਬਣਦਾ। ਹਾਂ,
ਬੰਦੀ ਸਾਹਿਬ, ਲਾਸਟ ਦਾ ਮੇਰਾ ਸਵਾਲ ਕਿ ਜਿਹੜਾ ਸਮਾਗਮ ਕੀਤੇ ਜਾ ਰਹੇ ਨੇ ਸ਼੍ਰੋਮਣੀ ਕਮੇਟੀ ਸਾਢੇ ਤਿੰਨ ਸੌ ਸਾਲ, ਉਸ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਜਾਂ ਹਰਜੋਤ ਬੈਂਸ ਦੇ ਵੱਲੋਂ ਵੱਖਰੀ ਵੱਖਰੀ ਪਾਈ ਗਈ ਕਿ ਪੰਥ ਤੁਹਾਡਾ ਨਹੀਂ ਹੈ ਸਾਡਾ ਵੀ ਆ, ਉਸ ਨੂੰ ਲੈ ਕੇ ਵੀ ਬੜੀ ਸਿਆਸਤ ਹੋਈ ਆ, ਜਥੇਦਾਰ ਦੇ ਵੱਲੋਂ ਵੀ ਸਵਾਲ ਚੁੱਕੇ ਗਏ ਨੇ।
ਨਹੀਂ ਨਹੀਂ ਇੱਦਾਂ ਦੀ ਕੋਈ ਗੱਲ ਨਹੀਂ। ਦੇਖੋ, ਸਰਕਾਰ ਆਪਣੇ ਪ੍ਰੋਗਰਾਮ ਕਰਦੀ, ਸਾਨੂੰ ਆਪਣਾ ਇੱਕ ਅਧਿਕਾਰ ਹੈ ਆਪਣੇ ਪ੍ਰੋਗਰਾਮ ਕਰਨ ਦਾ। ਐਸਜੀਪੀਸੀ ਸਾਡੀ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਉਹ ਆਪਣੇ ਪ੍ਰੋਗਰਾਮ ਕਰ ਰਹੀ ਹੈ, ਕੋਈ ਟਕਰਾਅ ਵਾਲੀ ਗੱਲ ਥੋੜ੍ਹੀ ਹੈ ਕੋਈ। ਉਹ ਆਪਣੇ ਕਰ ਰਹੀ ਹੈ, ਆਪਣੇ ਕਰਾਂਗੇ, ਕੋਈ ਗੱਲ ਨਹੀਂ। ਸਰਕਾਰ ਆਪਣੇ ਪ੍ਰੋਗਰਾਮ, ਕੋਈ ਮੈਸੇਜ ਨਹੀਂ ਜਾਊ,
ਪਰ ਕੌਮ ਦੇ ਵਿੱਚ ਕੀ ਮੈਸੇਜ ਆਵੇਗਾ ਕਿ ਸਰਕਾਰ ਵੱਖਰਾ ਪ੍ਰੋਗਰਾਮ ਕਰ ਰਹੀ ਆ, ਸ਼੍ਰੋਮਣੀ ਕਮੇਟੀ ਵੱਖਰਾ, ਕਿਉਂਕਿ ਪੰਥਕ ਪਾਰਟੀ ਹੈ
ਕੋਈ ਇਦਾਂ ਦੀ ਮੈਸੇਜ ਨਹੀਂ ਹੈ ਸਰ, ਕੋਈ ਇਦਾਂ ਦਾ ਮੈਸੇਜ ਨਹੀਂ ਹੈ। ਐਸਜੀਪੀਸੀ ਤੋਂ ਬਿਨਾਂ ਵੀ ਤਾਂ ਦੁਨੀਆ ਭਰ ਦੇ ਸਿੱਖ ਰਹਿੰਦੇ ਆ, ਜਿਨ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਦਿਨ ਮਨਾਉਣਾ।
ਜੀ।
ਕੱਲੀ ਐਸਜੀਪੀਸੀ ਦੇ ਮਨਾਉਣ ਦਾ ਮਤਲਬ ਇਹ ਥੋੜ੍ਹਾ ਸਾਰੀ ਦੁਨੀਆ ਐਸਜੀਪੀਸੀ ਦੇ ਅੰਦਰ ਹੈ, ਬਾਕੀਆਂ ਨੇ ਵੀ ਦਿਨ ਮਨਾਉਣਾ ਸਰ। ਗੁਰੂ ਤੇਗ ਬਹਾਦਰ ਸਭ ਦਾ ਸਾਂਝਾ ਹੈ।
ਤਾਂ ਲੱਗਦਾ ਕਿ ਅੱਜ ਸਮਾਗਮ ਨੂੰ ਲੈ ਕੇ ਗੱਲਬਾਤ ਹੋ ਸਕਦੀ ਮੁੱਖ ਮੰਤਰੀ ਤੇ ਪ੍ਰਧਾਨ ਸਾਹਿਬ ਦੇ ਵਿੱਚ, ਇੱਕੋ ਸਮਾਗਮ ਹੋ ਸਕਦਾ?
ਨਹੀਂ ਨਹੀਂ ਉਹ ਤਾਂ ਮੈਨੂੰ ਪਤਾ ਨਹੀਂ, ਉਹ ਮਿਲਣਗੇ ਸ਼ਾਇਦ, ਉਹਨਾਂ ਨੇ ਮਿਲਣਾ, ਇਹ ਨਹੀਂ ਮੈਨੂੰ ਪਤਾ ਕਿ ਕੀ ਏਜੰਡਾ ਹੈ, ਉਹਨਾਂ ਨੇ ਕੀ ਗੱਲਬਾਤ ਕਰਨੀ ਆ। ਪਰ Punjab ਸਰਕਾਰ ਨੇ ਆਪਣੇ ਡਿਵੈਲਪਮੈਂਟ ਦੇ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਪ੍ਰੋਗਰਾਮ ਜਿਹੜੇ ਲਿਖੇ ਆ, ਸਮਝਦੇ ਕਿ ਐਸਜੀਪੀਸੀ ਆਪਣਾ ਕਰਦੀ ਹੈ ਜਦ ਉਹਨਾਂ ਦਾ ਆਪਣਾ ਕੰਮ ਹੈ, ਸਰਕਾਰ ਦਾ ਆਪਣਾ ਕੰਮ ਹੈ। ਅਸੀਂ ਕਈ ਪ੍ਰੋਜੈਕਟ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਤੇ ਸ਼ੁਰੂ ਕਰਨ ਜਾ ਰਹੇ, ਉਹ ਸਰਕਾਰ ਨੇ ਆਲਰੇਡੀ ਕਿਹਾ, ਮੁੱਖ ਮੰਤਰੀ ਜੀ ਨੇ ਕਿਹਾ, ਹਰਜੋਤ ਬੈਂਸ ਜੀ ਨੇ ਕਿਹਾ। ਇਸ ਕਰਕੇ ਇਦਾਂ ਦੀ ਗੱਲ ਕਰਨੀ ਕਿ ਕੋਈ ਟਕਰਾਅ ਵਾਲੀ ਗੱਲ ਹੈ, ਬਿਲਕੁਲ ਕੋਈ ਟਕਰਾਅ ਵਾਲੀ ਗੱਲ।
ਬਿਲਕੁਲ ਜੀ, ਮੇਅਰ ਸਾਹਿਬ ਵੀ ਸਾਡੇ ਨਾਲ। ਮੇਅਰ ਸਾਹਿਬ, ਵੱਡੇ ਤੋਹਫੇ ਮਿਲ ਰਹੇ ਨੇ, ਨਿਊ ਅੰਮ੍ਰਿਤਸਰ ਤੋਂ ਵੀ ਪੰਜਾਹ ਕਰੋੜ ਦਾ ਪ੍ਰੋਜੈਕਟ ਪਾਸ ਕੀਤਾ ਗਿਆ, ਤੁਸੀਂ ਵੀ ਉਸ ਦਿਨ ਉੱਥੇ ਪਹੁੰਚੇ ਸੀ, ਧਾਲੀਵਾਲ ਸਾਹਿਬ ਵੀ ਪਹੁੰਚੇ ਸੀ। ਲੱਗਦਾ ਕਿ Punjab ਖੁਸ਼ਹਾਲ ਦੀ ਲਹਿਰ ਦੇ ਉੱਤੇ ਆ ਰਿਹਾ ਜੀ?
ਨਹੀਂ, ਆ ਰਿਹਾ ਨੇ, ਬਹੁਤ ਤੇਜ਼ੀ ਨਾਲ ਆ ਰਿਹਾ Punjab, ਜਿਹੜੇ ਖੁਸ਼ਹਾਲੀ ਦੀ ਲਹਿਰ ਤੇ ਬਹੁਤ ਤੇਜ਼ੀ ਨਾਲ। ਅੱਜ ਤੱਕ Punjab ਦੇ ਹਿੱਤਾਂ ਲਈ ਕਦੀ ਕਿਸੇ ਪਾਰਟੀ ਨੇ ਇੰਨਾ ਸਟੈਂਡ ਲੈ ਕੇ ਗੱਲ ਨਹੀਂ ਕੀਤੀ ਜਿਹੜਾ ਸਾਡੇ ਮਾਨਯੋਗ ਕੇਜਰੀਵਾਲ ਸਾਹਿਬ, ਮਾਨ ਸਾਹਿਬ ਦੇ ਅਧੀਨ ਜਿਹੜਾ Punjab ਇਸ ਟਾਈਮ ਡਿਵੈਲਪਮੈਂਟ ਦੀ ਚੱਲ ਰਿਹਾ। ਕਦੀ ਅੱਜ ਤੱਕ ਹੋਇਆ ਸੀਗਾ ਕਿ ਨਹਿਰੀ ਪਾਣੀ ਜਿਹੜਾ ਹੈਗਾ ਫਸਲਾਂ ਤੱਕ ਪਹੁੰਚਿਆ ਹੋਏ? ਕਦੀ ਇਸ ਤਰ੍ਹਾਂ ਹੋਇਆ ਸੀਗਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਜਿਹੜਾ ਆਪਣੇ ਅਧਿਕਾਰਾਂ ਦੀ ਖਾਤਰ ਕੋਈ ਖਲੋਤਾ ਹੋਏ? ਕਦੀ ਇਹੋ ਜਿਹੀਆਂ ਚੀਜ਼ਾਂ ਹੋਈਆਂ ਸੀ? ਇਹ Punjab ਲਈ ਪਹਿਲੀ ਵਾਰ ਹੋ ਰਿਹਾ ਕਿ ਇੰਨੀ ਔਰ ਡਿਵੈਲਪਮੈਂਟ ਜਦੋਂ ਜਦੋਂ ਜਿੰਨਾ ਵੀ Punjab ਜਿਹੜਾ ਆਪਣੇ ਡਿਵੈਲਪਮੈਂਟ ਦੇ ਉੱਤੇ ਖਲੋਣਾ ਸ਼ੁਰੂ ਕਰਦਾ, ਕਿਤੇ ਨਾ ਕਿਤੇ ਜਿਹੜੀਆਂ ਸ਼ਰਾਰਤਾਂ ਹੁੰਦੀਆਂ ਰਹੀਆਂ ਨੇ। ਇਹ ਵੀ ਜਿਹੜੀ ਸਮਝਦੇ ਆ ਕਿ ਇਹ ਵੀ ਸ਼ਰਾਰਤ ਦਾ ਹਿੱਸਾ ਹੈ, ਕੋਈ ਇਹਦੇ 'ਚ ਐਡੀ ਕੋਈ ਗੱਲ ਨਹੀਂ ਔਰ ਇਹ ਸ਼ਰਾਰਤ ਜਿਹੜੀ ਹੈ ਨੰਗੀ ਹੋ ਜਾਏਗੀ, ਬਿਲਕੁਲ ਨੰਗੀ ਹੋਏਗੀ।
ਮਾਨ ਸਾਹਿਬ ਅੱਜ ਪਹੁੰਚ ਰਹੇ ਨੇ, ਅੱਜ ਮੀਟਿੰਗ ਹੋ ਸਕਦੀ, ਕੋਈ ਵੱਡਾ ਤੋਹਫਾ ਹੋਰ ਮਿਲ ਸਕਦਾ ਅੰਮ੍ਰਿਤਸਰ ਨੂੰ?
ਦੇਖੋ, ਇਹ ਸੀਐਮ ਸਾਹਿਬ, ਇਹ ਜ਼ਰੂਰੀ ਨਹੀਂ ਹੈ ਕਿ ਜਦੋਂ ਵੀ ਸੀਐਮ ਸਾਹਿਬ ਆਉਣ ਕੋਈ ਨਾ ਕੋਈ ਦੇ ਕੇ ਜਾਣ। ਸੀਐਮ ਸਾਹਿਬ ਕੋ ਹਮੇਸ਼ਾ ਹੀ ਉੱਥੇ ਬੈਠੇ ਹੀ ਅਸੀਂ ਲੱਲੀ ਦਾ ਜੋ ਚਾਹੀਦਾ ਹੋਏ।
ਦਰਵਾਜ਼ੇ ਖੁੱਲੇ ਆ।
ਔਰ ਅੱਜ ਵੀ ਵੇਖੋ ਸੱਠ ਕਰੋੜ ਦੇ ਪ੍ਰੋਜੈਕਟ ਅਜੇ ਪਰਸੋਂ ਸ਼ੁਰੂ ਕੀਤੇ ਆ ਔਰ ਸ਼ਹਿਰ ਲਈ ਬਹੁਤ ਸਾਰੇ ਪ੍ਰੋਜੈਕਟ ਅਸੀਂ ਆਲਰੇਡੀ ਜਿਹੜੇ ਸ਼ੁਰੂ ਕਰ ਰਹੇ ਆ, ਕੀਤੇ ਵੀ ਨੇ। ਸੋ ਇਹਦੇ ਲਈ ਕੋਈ ਫੰਡਾਂ ਦੀ ਕੋਈ ਦਿੱਕਤ ਨਹੀਂ ਆਏਗੀ ਜੀ, ਕੋਈ ਦਿੱਕਤ ਨਹੀਂ ਔਰ ਡਿਵੈਲਪਮੈਂਟ ਦੇ ਕੰਮ ਜਿਹੜੇ ਨਿਰੰਤਰ ਜਾਰੀ ਰਹਿਣਗੇ।
ਬਿਲਕੁਲ, ਧੰਨਵਾਦ ਜੀ। ਮੁੱਖ ਮੰਤਰੀ ਥੋੜੇ ਸਮੇਂ ਤੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਤੇ ਪਹੁੰਚ ਰਹੇ ਨੇ, ਤੇ ਉੱਥੇ ਹੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਸਿਆਸਤ ਕਰਨ ਵਾਲਿਆਂ ਦੇ ਉੱਪਰ ਤਿੱਖੇ ਨਿਸ਼ਾਨੇ ਜਿਹੜੇ ਕੀਤੇ ਗਏ ਨੇ। ਕੈਮਰਾਮੈਨ ਵਿਸ਼ਾਲ ਦੇ ਨਾਲ Manjinder Singh, living India news, Amritsar.